ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਜੇ ਸਾਡਾ ਹੱਲ ਨਾ ਹੋਇਆ, ਫਿਰ ਚਾਹੇ ਅਸੀਂ ਲੁਧਿਆਣੇ ਜਾਂ ਸਮਰਾਲੇ, ਚੰਡੀਗੜ੍ਹ ਰੋਡ ਜਾਮ ਕਰੀਏ, ਫਿਰ ਅਸੀਂ ਕੋਈ ਵੱਡਾ ਹੀ ਫੈਸਲਾ ਲਵਾਂਗੇ। ਇੱਕ ਹਫ਼ਤਾ ਅਸੀਂ ਵੇਟ ਕਰਾਂਗੇ।
ਕਿੰਨੇ ਕੁ ਵਰਕਰ ਨੇ ਤੁਹਾਡੇ ਟੋਟਲ ਜਿਨ੍ਹਾਂ ਦੀ ਸੈਲਰੀ ਹਜੇ ਪੈਂਡਿੰਗ ਪਈ ਆ ਟੋਟਲ ਜੇ ਗੱਲ?
141 ਸੈਂਟਰ ਨੇ, ਜਿਨ੍ਹਾਂ ਚੋਂ ਮੈਨੂੰ ਲੱਗਦਾ ਵੀ ਇੱਕ ਦੋ ਕੀ ਸੈਂਟਰ ਖਾਲੀ ਨੇ ਤੇ ਇੰਨੀਆਂ ਕੁਛ 10 ਤੇ ਮਿੰਨੀ ਨੇ ਤੇ 130 ਕੁ ਵਰਕ ਹੈਲਪਰਾਂ ਹੋਣਗੀਆਂ ਤੇ 250 ਤੋਂ ਉੱਪਰ ਨੇ ਵਰਕਰ ਹੈਲਪਰ।
ਦੇਖੋ ਜੀ, ਸਾਡੀ ਤਾਂ ਇੱਕ ਸੈਲਰੀ ਹੈਗੀ, ਮਾਣ ਭੱਤਾ ਜਿਹੜਾ ਮਹੀਨੇ ਦਾ ਹੁੰਦਾ, ਤੇ ਦੂਸਰਾ ਸਾਡੇ ਭਾਰਤ ਪ੍ਰਧਾਨ ਮੰਤਰੀ ਮਾਤਰ ਬੰਦਨਾ ਯੋਜਨਾ, ਉਹਦੇ ਪੈਸੇ ਖੜੇ ਨੇ ਜੀ, ਉਹ 18 19 ਤੋਂ, ਤੇ ਉਸ ਤੋਂ ਬਾਅਦ ਬਾਲਣ ਦੇ ਪੈਸੇ ਜੀ, ਤੇ ਇੱਕ ਸਾਡਾ ਜਿਹੜਾ ਟੀਏਡੀਏ ਹੁੰਦਾ ਜੀ, ਜਿਹੜਾ ਮੀਟਿੰਗ ਤੇ ਜਾਂਦੇ ਹਾਂ ਅਸੀਂ, ਇਹ ਸਾਰੇ ਸਾਡੇ ਪੈਸੇ ਖੜੇ ਨੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। Machhiwara ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਂਗਣਵਾੜੀ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕੀ ਮੰਗਾਂ ਨੇ, ਉਹਨਾਂ ਦੀਆਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਰਹਿੰਦੀਆਂ ਤਨਖਾਹਾਂ ਨੇ ਉਹ ਸਾਡੀਆਂ ਜਲਦੀ ਦਿੱਤੀਆਂ ਜਾਣ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਹੜੀਆਂ ਮੰਗਾਂ ਨੇ, ਕੀ ਕਹਿਣਾ ਉਹਨਾਂ ਦਾ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਅਹੁਦਾ?
ਮੈਂ ਕੁਲਵੰਤ ਕੌਰ ਨੀਲੋਂ, ਬਲਾਕ ਜਨਰਲ ਸਕੱਤਰ Machhiwara ਸਾਹਿਬ। ਤੇ ਅੱਜ ਅਸੀਂ ਆਂਗਣਵਾੜੀ ਵਰਕਰ ਤੇ ਹੈਲਪਰ ਜੋ ਸਾਡੇ ਲੀਡਰ ਨੇ, ਅਸੀਂ ਇਕੱਠੇ ਹੋਏ ਆ। ਤੇ ਜਿਹੜਾ ਸਾਡਾ ਮੇਨ ਮੁੱਦਾ, ਜਿਹੜਾ ਸਾਡਾ ਮਾਣ ਭੱਤਾ ਨਹੀਂ ਪੈ ਰਿਹਾ ਟਾਈਮ ਨਾਲ, ਕਿਉਂਕਿ ਆਪਣੇ Machhiwara ਜੋ ਬਾਲ ਵਿਕਾਸ ਪ੍ਰੋਜੈਕਟ ਅਫਸਰ ਸੀ, ਉਹ ਸਾਡੇ ਬਦਲੀ ਕਰਾ ਕੇ ਇੱਥੋਂ ਚਲੇ ਗਏ, ਜਿਹੜੇ ਕਿ ਡੀਡੀਓ ਪਾਵਰਾਂ ਅਜੇ ਤੱਕ ਕਿਸੇ ਨੂੰ ਨਹੀਂ ਦਿੱਤੀਆਂ। ਤੇ ਕਹਿ ਰਹੇ ਨੇ ਵੀ ਕੋਈ ਸੀਡੀਪੀਓ ਨੂੰ ਪਾਵਰਾਂ ਦਿੱਤੀਆਂ ਨੇ ਵੀ ਅੱਜ ਆਉਣਾ, ਕੱਲ੍ਹ ਆਉਣਾ। ਕਿੰਨੇ ਦਿਨ, ਤੁਹਾਨੂੰ ਵੀ ਪਤਾ ਵੀ ਅੱਜ 31 ਤਰੀਕ, ਕੱਲ੍ਹ ਨੂੰ 31 ਤਰੀਕ ਹੋ ਜਾਣੀ ਆ, ਅਜੇ ਤੱਕ ਜਿਹੜੀਆਂ ਸਾਡੀਆਂ ਫਰਵਰੀ ਦੀਆਂ ਤਨਖਾਹਾਂ ਨਹੀਂ ਪਈਆਂ। ਅਸੀਂ ਇਹ ਜਿਹੜਾ ਅੱਜ ਦਾ ਅਸੀਂ ਇਕੱਠੇ ਹੋਏ ਆ, ਇਸੇ ਕਰਕੇ ਇਕੱਠੇ ਹੋਏ ਆ ਵੀ ਜਿਹੜਾ ਸੀਡੀਪੀਓ ਨੂੰ, ਕਿਸੇ ਵੀ ਸੀਡੀਪੀਓ ਨੂੰ ਡੀਡੀਓ ਪਾਵਰਾਂ ਦੇ ਕੇ ਜਿਹੜਾ ਸਾਡਾ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਬਣਦਾ ਮਾਣ ਭੱਤਾ ਤੇ ਜੇਕਰ ਸਾਡਾ ਹੋਰ ਵੀ ਜਿਹੜਾ ਬਕਾਇਆ ਰਹਿੰਦਾ, ਉਹ ਜਲਦੀ ਪਾਇਆ ਜਾਵੇ।
ਕਿੰਨੀਆਂ ਕੁ ਪੇਮੈਂਟਾਂ ਤੁਹਾਡੀਆਂ ਜਿਹੜੀਆਂ ਨੇ ਪੈਂਡਿੰਗ ਪਈਆਂ ਨੇ ਟੋਟਲ ਜੇ ਗੱਲ?
ਦੇਖੋ, ਪੇਮੈਂਟਾਂ ਤਾਂ ਪਹਿਲਾਂ ਤਾਂ ਸਾਡੀ ਜਿਹੜੀ ਮੇਨ ਆ, ਜਿਹੜਾ ਸਾਡਾ ਮਾਣ ਭੱਤਾ ਵਰਕਰ ਤੇ ਹੈਲਪਰ ਦਾ, ਫਿਰ ਸਾਡਾ ਇੱਕ ਕਿੰਨੇ ਸਾਲਾਂ ਤੋਂ ਅਸੀਂ PMMBY ਦਾ, ਜਿਹੜਾ ਪ੍ਰਧਾਨ ਮੰਤਰੀ ਮਾਤਰੂ ਬੰਦਨਾ ਯੋਜਨਾ, ਅਸੀਂ ਕੰਮ ਕਰਦੇ ਹਾਂ, ਕਿੰਨੇ ਸਾਲ ਹੋ ਗਏ, ਉਹ ਅਜੇ ਤੱਕ ਸਾਨੂੰ ਕੋਈ ਪੈਸਾ ਨਹੀਂ ਸੀ ਮਿਲਿਆ। ਹੁਣ ਸਾਨੂੰ ਜਿਹੜੀ ਉਹਦੇ ਜਾਗਿਆ ਸੀਗਾ ਵੀ ਸਾਨੂੰ ਹੁਣ ਪੈਸਾ ਸੈਂਟਰ ਨੇ ਭੇਜ ਦਿੱਤਾ, ਪਰ ਉਹ ਪੈਸਾ ਫੇਰ ਸਾਨੂੰ ਨਹੀਂ ਪੈਣਾ, ਕਿਉਂਕਿ ਇੱਥੇ ਸੀਡੀਪੀਓ ਨਹੀਂ ਤੇ ਕਿਸੇ ਨੂੰ ਡੀਡੀਓ ਪਾਵਰਾਂ ਨਹੀਂ ਦਿੱਤੀਆਂ।
ਕੀ ਕਾਰਨ ਹੈ, ਕਿਉਂ ਨਹੀਂ ਦਿੱਤੀਆਂ ਗਈਆਂ ਇਹ ਜਿਹੜੀਆਂ ਤੁਸੀਂ ਕਹਿ ਰਹੇ ਹੋ CDPO ਆਈ ਆ, ਉਹਨਾਂ ਨੂੰ ਜਿਹੜੀਆਂ ਪਾਵਰਾਂ ਨੇ DDPO ਦੀਆਂ, ਕਿਉਂ ਨਹੀਂ ਦਿੱਤੀਆਂ ਜਾ ਰਹੀਆਂ?
ਦੇਖੋ, ਪਹਿਲਾਂ ਇੱਥੇ CDPO madam ਸੀਗੇ, ਉਹ ਆਪਣੀ ਬਦਲੀ ਕਰਵਾ ਗਏ ਹਨਾ, ਤੇ ਇੱਥੇ ਦਾ ਜਿਹੜਾ ਵਾਧੂ ਚਾਰਜ ਕਿਸੇ ਨੂੰ ਦਿੱਤਾ ਹੀ ਨਹੀਂ। ਜਿਹੜਾ Machhiwara ਤੇ ਸਮਰਾਲਾ ਬਲਾਕ ਦੋਨੋਂ ਖਾਲੀ ਪਏ ਨੇ, ਅਜੇ ਤੱਕ ਸਮਰਾਲੇ ਦੇ ਵਿੱਚ ਵੀ ਤਨਖਾਹ ਨਹੀਂ ਪਈ। ਤੇ ਹੁਣ ਸਾਨੂੰ ਆਇਆ ਸੀ ਵੀ ਕੋਈ ਨਾਭੇ ਦੇ CDPO sir ਨੇ ਵੀ ਉਹਨਾਂ ਨੂੰ ਇੱਥੇ ਵਾਧੂ ਚਾਰਜ ਦਿੱਤਾ ਗਿਆ, ਪਰ ਹੁਣ ਪਤਾ ਲੱਗਿਆ ਵੀ ਉਹਨਾਂ ਨੂੰ ਚੋਣ ਕਮਿਸ਼ਨ ਨਾਲ DDO ਪਾਵਰਾਂ ਨਹੀਂ ਦੇ ਰਿਹਾ ਨਾ। ਜੇਕਰ DDO ਪਾਵਰਾਂ ਨਹੀਂ ਦੇਣੀਆਂ ਤਾਂ ਸਾਡੇ ਜਿਹੜਾ ਮਾਣ ਭੱਤਾ ਸਾਡਾ ਪੈਣਾ ਨਹੀਂ। ਅਸੀਂ ਇਸ ਕਰਕੇ ਜਿਹੜੇ ਸਾਡਾ ਮਾਣ ਭੱਤਾ ਜਲਦੀ ਪਾਇਆ ਜਾਵੇ, ਤੇ ਜੇਕਰ ਇਹ ਮਾਣ ਭੱਤਾ ਸਾਡਾ ਜਲਦੀ ਨਹੀਂ ਪੈਂਦਾ ਤੇ ਅਸੀਂ ਜਿਹੜੀਆਂ ਆਉਣ ਵਾਲੀਆਂ ਅਗਲੀਆਂ ਰਿਪੋਰਟਾਂ ਦਾ ਫਿਰ ਬਾਈਕਾਟ ਕਰਾਂਗੇ।
ਤੁਸੀਂ ਦੱਸਿਆ ਕਿ 31 ਮਾਰਚ ਕਰਕੇ ਕੋਈ ਇਸ਼ੂ ਹੈ, ਜੇ 31 ਮਾਰਚ ਤੋਂ ਬਾਅਦ ਦਾ ਸਮਾਂ ਹੋ ਜਾਂਦਾ, ਕੀ ਉਹ ਤੁਹਾਡਾ ਜਿਹੜਾ ਬੈਲੈਂਸ ਰਹਿੰਦਾ ਉਹ ਕੈਂਸਲ ਹੋ ਜਾਊਗਾ ਸਰਕਾਰ ਵੱਲੋਂ, ਇਸ ਤਰ੍ਹਾਂ ਦਾ ਕੁਝ ਹੁੰਦਾ ਹੈ?
ਤੇ ਦੇਖੋ, ਜਿਹੜਾ ਮਾਣ ਭੱਤਾ ਤਾਂ ਨਹੀਂ ਕੈਂਸਲ ਹੁੰਦਾ, ਜਿਹੜਾ ਬਾਕੀ ਜਿਹੜਾ ਸਾਡਾ ਪੈਸਾ ਪੈਣਾ ਸੀ, ਜਿਵੇਂ ਦਫ਼ਤਰ ਵਾਲੇ ਵੀ ਕਹਿੰਦੇ ਨੇ ਵੀ ਜਿਹੜਾ ਪੈਸਾ ਸਾਡਾ ਜੇਕਰ ਬਿੱਲ ਅਸੀਂ ਇਹਨਾਂ ਨੇ ਜਮ੍ਹਾਂ ਨਾ ਕਰਵਾਏ ਤੇ ਜੇ DDO ਪਾਵਰਾਂ ਦੇ ਇਹਨਾਂ ਨੇ ਕਿਸੇ ਅਫਸਰ ਦੇ ਸਾਈਨ ਨਾ ਹੋਏ ਵੀ ਸ਼ਾਇਦ ਇਹ ਵਾਪਸ ਹੋ ਜਾਊਗਾ ਹਨਾ। ਤੇ ਬਾਕੀ ਤਾਂ ਹੁਣ ਸਰਕਾਰਾਂ ਨੂੰ ਪਤਾ, ਅਸੀਂ ਤਾਂ ਇਹੀ ਮੰਗ ਕਰ ਸਕਦੇ ਹਾਂ ਵੀ ਜਿਹੜਾ ਸਾਡਾ ਮਾਣ ਭੱਤਾ ਤੇ ਜਿਹੜਾ ਸਾਡਾ ਬਣਦਾ ਬਕਾਇਆ ਸਾਡਾ ਜਲਦੀ ਤੋਂ ਜਲਦੀ ਪਾਇਆ ਜਾਵੇ।
ਤੁਹਾਡੀ ਕਿਸੇ ਹੋਰ ਅਫਸਰ ਨਾਲ ਗੱਲ ਨਹੀਂ ਹੋਈ ਹੈਗੀ, ਜਿਹੜੇ ਤੁਹਾਡੇ ਮਹਿਕਮੇ ਦੇ ਅਫਸਰ ਨੇ ਜਾਂ ਕੋਈ ਹਲਕਾ ਵਿਧਾਇਕ ਸਾਹਿਬ ਹੋਣ ਜਾਂ ਹੋਰ ਕਿਸੇ ਨਾਲ ਤੁਹਾਡੀ ਗੱਲ ਹੋਈ?
ਜੇ ਸਾਡੀ ਕੱਲ੍ਹ ਪਰਸੋਂ ਦੀ ਗੱਲ ਚੱਲਦੀ ਆ, ਆਪਣੇ ਵਿਧਾਇਕ ਆਪਣੇ ਇਹਨਾਂ ਤੋਂ ਅਸੀਂ ਆਪਣੇ ਜਗਤਾਰ ਸਿੰਘ ਦਿਆਲਪੁਰਾ ਤੋਂ ਵੀ ਟਾਈਮ ਲਿਆ ਸੀਗਾ, ਤੇ ਪਰ ਉਹ ਦਿੱਲੀ ਵੱਲ ਨੂੰ ਚਲੇ ਗਏ, ਕੋਈ ਇਹਨਾਂ ਦਾ ਆਪਣਾ ਕੋਈ ਕੰਮ ਸੀਗਾ ਇਹਨਾਂ ਦਾ ਪਰਸਨਲ। ਤੇ ਪੀਓ ਸਰ ਨਾਲ ਵੀ ਸਾਡੀ ਗੱਲ ਹੁੰਦੀ ਆ, ਦਫ਼ਤਰ ਵਾਲਿਆਂ ਨਾਲ ਵੀ ਅਸੀਂ ਗੱਲ ਕਰਨੇ ਆ, ਉਹ ਕਹਿੰਦੇ ਵੀ ਸਾਡੇ ਵੱਲੋਂ ਤਾਂ ਬਿੱਲ ਬਣੇ ਪਏ ਨੇ ਵੀ ਜਿੱਦਣ DDO ਪਾਵਰਾਂ ਦੇਤੀਆਂ ਅਸੀਂ ਤਾਂ ਸਾਈਨ ਕਰਵਾ ਕੇ, ਪਰ DDO ਪਾਵਰਾਂ ਦੇਣੀਆਂ ਕੱਲ੍ਹ ਨੂੰ 31 ਮਾਰਚ ਹੋ ਗਈ ਨਾ।
ਕੀ ਲੱਗਦਾ ਹੁਣ ਕੱਲ ਨੂੰ ਤਾਂ ਸੰਡੇ ਆ ਜਾਣਾ ਵਿੱਚ, ਫਿਰ ਅਗਲਾ ਮਹੀਨਾ ਚੜ੍ਹ ਜਾਣਾ ਹੈ, 31 ਮਾਰਚ ਤਾਂ ਖਤਮ ਹੋ ਜਾਣੀ ਹੈ, ਕੀ ਲੱਗਦਾ?
ਪਰ 31 ਮਾਰਚ ਕਰਕੇ ਬੈਂਕਾਂ ਵੀ ਖਜ਼ਾਨਾ ਵੀ ਕਹਿੰਦੇ ਨੇ ਵੀ ਵਾਰ ਐਤਵਾਰ ਵੀ ਲੱਗਣ ਜਾ ਰਹੇ, ਅੱਜ ਵੀ ਸਾਡਾ ਦਫ਼ਤਰ ਖੁੱਲ੍ਹਾ। ਤੇ ਅਸੀਂ ਵੀ ਕਹਿੰਦੇ ਹਾਂ ਵੀ ਜੇਕਰ ਸਾਡਾ ਹੁਣ ਵੀ ਹੋਣ ਨੂੰ ਬਹੁਤ ਕੁਝ ਹੋ ਸਕਦਾ, ਜੇਕਰ ਅਸੀਂ ਆਨਲਾਈਨ ਰਿਪੋਰਟਾਂ ਦੇ ਸਕਦੇ ਹਾਂ ਨਾ, ਸਾਰਾ ਕੁਝ ਹੋ ਸਕਦਾ, ਤੇ ਆਪਣੇ ਸਾਡੇ ਸਾਈਨ ਕਰਵਾਉਣ, ਜਿਹੜਾ ਸਾਡਾ ਬਣਦਾ ਤੇ ਮਾਣ ਭੱਤਾ ਜਿਹੜਾ ਜਲਦੀ ਪਾਇਆ ਜਾਵੇ।
ਕਿੰਨੇ ਕੁ ਸਮਾਂ ਪਹਿਲਾਂ ਉਹਨਾਂ ਦੀ ਬਦਲੀ ਹੋਈ ਹੈ ਜਿਹੜੇ ਫਿਰ ਪਹਿਲਾਂ ਉਰੇ ਸੀਗੇ ਅਹੁਦੇ ਦੇ ਉੱਤੇ ਮੈਡਮ ਸੀਗੇ ਤੁਸੀਂ ਦੱਸਿਆ?
ਤੇ ਮੈਡਮ ਦੀ ਫਰਵਰੀ ਦੇ ਵਿੱਚ ਬਦਲੀ ਹੋਈ ਹੈ। ਹਾਂ, ਫਰਵਰੀ ਦੇ ਵਿੱਚ ਬਦਲੀ ਹੋ ਗਈ ਉਹਨਾਂ ਦੀ, ਫਰਵਰੀ 'ਚ ਹੀ ਹੋਈ ਹੈ ਨਾ।
ਫਰਵਰੀ 'ਚ ਹੋਈ ਹੈ।
ਹਾਂ, ਫਰਵਰੀ ਦੇ ਵਿੱਚ ਚਲੇ ਗਏ। ਤੇ ਜੇ ਸਾਡੀ ਹਾਂ ਜਨਵਰੀ ਤਨਖਾਹ ਪਈ ਹੋਈ ਹੈ, ਫਰਵਰੀ ਦੀ ਸਾਡੀ ਰਹਿੰਦੀ ਆ, ਕਿਉਂਕਿ ਪਹਿਲਾਂ ਅਸੀਂ ਇਹਦਾ ਜਿਹੜਾ ਸੰਤਾਪ ਭੋਗਿਆ, CDPO ਪਹਿਲਾਂ ਵੀ ਬਦਲੀ ਕਰਵਾ ਕੇ ਚਲੇ ਗਿਆ, ਸਾਨੂੰ 6 ਮਹੀਨੇ ਤਨਖਾਹ ਨਹੀਂ ਸੀ ਪਈ। ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਆਉਂਦੇ ਰਹੇ ਹੋ ਵੀ ਸਾਨੂੰ ਫਿਰ ਉਹਦੇ ਧਰਨੇ ਲਾਉਣੇ ਪਏ ਨੇ ਤਾਂ ਕਿਤੇ ਜਾ ਕੇ ਅਸੀਂ ਸੈਲਰੀ ਪਵਾਈ ਆ। ਅਸੀਂ ਕਹਿੰਦੇ ਸਾਨੂੰ ਇਹ ਦਿਨ ਦੇਖਣੇ ਨਾ ਪੈਣ, ਕਿਉਂਕਿ ਜਿੰਨੀਆਂ ਵੀ ਵਰਕਰ ਹੈਲਪਰ ਨੇ ਲੋੜਵੰਦ ਨੇ ਹਨਾ, ਤੇ ਇਹਨਾਂ ਦੇ ਜਿਹੜੇ ਚੁੱਲ੍ਹੇ ਨੇ ਇਸੇ ਤਨਖਾਹ ਨਾਲ ਚੱਲਦੇ ਨੇ। ਅਸੀਂ ਸਰਕਾਰ ਅੱਗੇ ਵੀ ਜਾਂ ਸਾਡੇ ਮਹਿਕਮੇ ਅੱਗੇ ਗੁਜ਼ਾਰਿਸ਼ ਕਰਦੇ ਹਾਂ ਵੀ ਜੇਕਰ DDO ਪਾਵਰਾਂ ਦੇ ਕੇ ਜਿਹੜਾ ਸਾਡਾ ਮਾਣ ਭੱਤਾ ਜਲਦੀ ਪਵਾਇਆ ਜਾਵੇ।
ਹਾਂ, ਕੀ ਨਾਮ ਹੈ ਤੁਹਾਡਾ?
ਮੈਂ ਮਨਜੀਤ ਕੌਰ, ਵਿੱਤ ਸਕੱਤਰ, ਬਲਾਕ Machhiwara ਸਾਹਿਬ।
ਕੀ ਮੰਗ ਹੈ ਤੁਹਾਡੀ? ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਆਪਣੀਆਂ ਤਨਖਾਹਾਂ ਨੂੰ ਲੈ ਕੇ, ਕੀ ਕਾਰਨ ਹੈ?
ਕਾਰਨ ਤਾਂ ਤੁਹਾਨੂੰ ਦੱਸ ਹੀ ਦਿੱਤਾ ਕੁਲਵੰਤ ਨੇ ਵੀ ਆਪਣਾ CDPO ਕੋਲੇ DD ਪਾਵਰਾਂ ਨਾ ਹੋਣ ਕਰਕੇ, ਜਦ ਕਿ ਉਹਨਾਂ ਨੂੰ ਚਾਰਜ Machhiwara ਬਲਾਕ ਦਾ ਦੇਤਾ ਤੇ ਉਹ ਇੱਕ ਦਿਨ ਸਮਰਾਲੇ ਆ ਕੇ ਦੋਹਾਂ ਬਲਾਕਾਂ ਦਾ ਚਾਰਜ ਲੈ ਵੀ ਗਏ ਨੇ, ਜੁਆਇਨ ਵੀ ਕਰ ਗਏ ਨੇ, ਪਰ ਉਹਨਾਂ ਨੂੰ ਲੈਟਰ DDO ਪਾਵਰਾਂ ਦੀ ਨਹੀਂ ਦਿੱਤੀ ਗਈ। ਜਿਵੇਂ ਉਹਨਾਂ ਨੇ ਸਮਰਾਲੇ ਦੇ ਬਿੱਲਾਂ ਤੇ ਸਾਈਨ ਵੀ ਕਰਤੇ, ਉਹ ਖਜ਼ਾਨੇ ਵੀ ਪਹੁੰਚ ਗਏ। ਖਜ਼ਾਨੇ ਵਾਲਿਆਂ ਨੇ ਕਹਿਤਾ ਵੀ ਸਾਨੂੰ ਲੈਟਰ ਦਿਓ ਜੀ, ਤੇ DDO ਪਾਵਰਾਂ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ, ਤੇ ਉੱਥੇ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀਗਾ। ਤੇ CDPO ਨੇ ਵੀ ਇਸ ਤਰ੍ਹਾਂ ਹੀ ਲਾ ਕੇ ਚਾਰਜ ਲੈ ਲਿਆ, ਸਾਈਨ ਵੀ ਕਰਤੇ।
ਫਿਰ ਇਹਨਾਂ ਦੇ ਸਾਈਨ ਸਕੈਨ ਹੁੰਦੇ ਨੇ, ਜਿਨ੍ਹਾਂ ਕੋਲ ਡੀਡੀਓ ਪਾਵਰਾਂ ਹੁੰਦੀਆਂ ਨੇ, ਉਹ ਬਕਾਇਦਾ ਲੈਟਰ ਦੇਖਣੀ ਸੀ ਖਜ਼ਾਨੇ ਵਾਲੇ ਨੇ। ਇਸ ਕਰਕੇ ਜਦੋਂ ਸਮਰਾਲੇ ਦੀ ਬਿੱਲ ਨਹੀਂ ਫਿਰ ਉਹ ਹੋਏ ਤਾਂ ਸਾਡੇ ਵੀ ਬਿੱਲ ਸਾਰੇ ਤਿਆਰ ਨੇ। ਸਾਡੇ ਦਫ਼ਤਰ 'ਚ ਕਲਰਕਾਂ ਨਾਲੇ ਸੁਪਰਵਾਈਜ਼ਰ ਮੈਡਮਾਂ ਨੇ, ਉਹ ਕਹਿੰਦੇ ਸਾਨੂੰ ਡੇਲੀ ਫੋਨ ਆ ਜਾਂਦਾ ਸੀਡੀਪੀਓ ਸਰ ਦਾ ਵੀ ਤੁਸੀਂ ਸਾਰੇ ਬਿੱਲ ਦੀ ਤਿਆਰੀ ਰੱਖੋ, ਮੈਂ ਆ ਜਾਣਾ। ਪਰ ਜਦੋਂ ਹੁਣ ਉਹਨਾਂ ਨੂੰ ਫਿਰ ਫੋਨ ਕੀਤਾ ਜਾਂਦਾ ਤਾਂ ਉਹ ਕਹਿੰਦੇ ਨੇ ਵੀ ਮੇਰੇ ਕੋਲੇ ਲੈਟਰ ਨਹੀਂ, ਵੀ ਮੈਂ ਕਿਵੇਂ ਆਵਾਂ। ਤੇ ਹੁਣ ਹੱਲ ਇਹਦਾ ਇਹੀ ਹੈ, ਵੈਸੇ ਤਾਂ 2 ਦਿਨ ਦਫ਼ਤਰ ਵੀ ਲੱਗਣਾ ਆ, ਪਰ ਜਦੋਂ ਹੁਣ ਤੱਕ ਨਹੀਂ ਕਿਸੇ ਨੇ ਉਹਨਾਂ ਨੂੰ ਹਨਾ ਡੀਡੀਓ ਪਾਵਰਾਂ ਦੀ ਲੈਟਰ ਦਿੱਤੀ ਤਾਂ ਹੁਣ ਸਾਨੂੰ ਵੀ ਲੱਗਦਾ ਨਹੀਂ ਵੀ ਕੱਲ੍ਹ ਦੇ ਦਿਨ 'ਚ ਕੁਝ ਹੋਊਗਾ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ ਅੱਜ ਅਸੀਂ ਆਪਣੀ ਲੀਡਰਸ਼ਿਪ ਦੀ ਮੀਟਿੰਗ ਕਰਕੇ ਵੀ ਇਹਨਾਂ ਨੂੰ ਇੱਕ ਆਪਣੀ ਸਾਡੇ ਡਾਇਰੈਕਟਰ ਅਫਸਰ ਨੂੰ ਇਹ ਕਹਿ ਸਕੀਏ ਵੀ ਅਲਟੀਮੇਟਮ ਦੇ ਸਕੀਏ ਵੀ ਜੇ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ ਸਾਡਾ ਕੋਈ ਨਹੀਂ ਕਰਦੇ, ਜਿਹੜਾ ਬਜਟ ਇਹਨੂੰ ਐਕਸਟੈਂਡ ਕਰੋ, ਐਕਸਟੈਂਡ ਕਰਕੇ ਸਾਡਾ ਪੈਸਾ ਵਾਪਸ ਨਾ ਜਾਵੇ ਤੇ ਇਹ ਸਾਨੂੰ ਪੈਸਾ ਇੱਕ ਹਫ਼ਤੇ ਦੇ ਅੰਦਰ ਪਾਇਆ ਜਾਵੇ। ਸਾਡੇ ਬਾਲਣ ਦੇ ਪੈਸੇ ਵੀ ਨੇ, PMMBY ਦੇ ਨੇ, ਪੋਸ਼ਣ ਅਭਿਆਨ ਦਾ ਸਾਡਾ 2 ਸਾਲ ਦਾ ਪੈਸਾ ਪਿਆ ਜਿਹੜਾ ਘੱਟੋ ਘੱਟ ਸਾਡਾ 12,000 ਰੁਪਈਆ ਬਣਦਾ ਆ ਤੇ ਇੱਕ ਇੱਕ ਵਰਕਰ ਦਾ, ਤੇ PMMBY ਦੇ ਕੇਸ ਦੇ ਹਿਸਾਬ ਨਾਲ ਨੇ, ਜਿਹਦੇ ਜਿੰਨੇ ਕੇਸ ਨੇ ਉਸ ਹਿਸਾਬ ਨਾਲ ਆ, ਤੇ ਬਾਲਣ ਦੇ 6 ਮਹੀਨੇ ਦੇ ਪੈਸੇ ਨੇ, ਫਿਰ ਸਾਡਾ TADA ਪੂਰੇ ਸਾਲ ਦਾ ਆ। ਤੇ ਉਹ ਸਾਰੇ ਤਨਖਾਹ ਤਾਂ ਚਲੋ ਸਾਨੂੰ ਪਤਾ ਵੀ ਜੇ 2-4 ਮਹੀਨਿਆਂ ਦਾ ਲੇਟ ਮਿਲੇ ਜਾਊਗੀ, ਪਰ ਉਹ ਪੈਸੇ ਦਾ ਸਾਨੂੰ ਟੈਨਸ਼ਨ ਆ ਵੀ ਪਹਿਲੇ ਹੀ ਬੜੀ ਦੇਰ ਬਾਅਦ, ਯਾਨੀ ਕਹਿੰਦੇ ਹੁੰਦੇ ਨੇ ਵੀ ਇੰਨੇ ਦੇਰ ਬਾਅਦ ਸਾਡੀ ਸੁਣ ਹੋਈ ਸੀ, 17 ਤੋਂ PMMBY ਚੱਲਿਆ ਆ ਰਿਹਾ ਤੇ ਹੁਣ ਸਰਕਾਰ ਨੇ ਪੈਸਾ ਪਾਇਆ ਸੀ ਤਾਂ ਹੁਣ ਅਫਸਰ ਨਹੀਂ ਹੈਗਾ ਕੋਈ, ਤੇ ਅਫਸਰ ਨਾ ਹੋਣ ਕਰਕੇ ਸਾਡਾ ਜਿਹੜਾ ਕੰਮ ਰੁਕਿਆ ਹੋਇਆ ਸੀ। ਇਹ ਕਹਿੰਦੇ ਵੀ ਫਿਰ ਅਸੀਂ ਇਹਨਾਂ ਦਾ ਰਿਪੋਰਟਾਂ ਦਾ ਬਾਈਕਾਟ ਕਰਾਂਗੇ, ਮੁਕੰਮਲ ਆਪਦੇ ਸੈਂਟਰਾਂ 'ਚ ਕੰਮ ਕਰਾਂਗੇ, ਪਰ ਇਹਨਾਂ ਨੂੰ ਕੋਈ ਰਿਪੋਰਟ ਨਹੀਂ ਦੇਵਾਂਗੇ। ਤੇ ਫਿਰ ਚਾਹੇ ਆਪਦਾ ਜ਼ੋਰ ਲਾ ਲੈਣ ਅੱਡੀ ਚੋਟੀ ਦਾ, ਜਿਵੇਂ ਹੁਣ ਸਾਡੀ ਨਹੀਂ ਸੁਣਵਾਈ ਹੋ ਰਹੀ ਫਿਰ ਅਸੀਂ ਵੀ ਨਹੀਂ ਸੁਣਾਂਗੇ। ਉਸ ਤੋਂ ਬਾਅਦ ਜਿਹੜਾ ਵੀ ਅਸੀਂ ਸੰਘਰਸ਼ ਵਿੱਢਣਾ ਹੋਊਗਾ ਆਪਣੀ ਜ਼ਿਲ੍ਹੇ ਦੀ ਲੀਡਰਸ਼ਿਪ ਨਾਲ ਗੱਲ ਕਰਕੇ, ਚਾਹੇ ਅਸੀਂ ਜ਼ਿਲ੍ਹੇ ਦੇ ਵਿੱਚ ਧਰਨਾ ਲਾਈਏ, ਕਿਉਂਕਿ ਅਰਬਨ ਦੇ ਵਿੱਚ ਵੀ ਨਹੀਂ ਇੱਕਣੇ CDPO ਇਸੇ ਨੂੰ ਚਾਰਜ ਮਿਲਿਆ, ਸਮਰਾਲੇ 'ਚ ਵੀ ਇਹਨਾਂ ਨੂੰ ਮਿਲਿਆ, 4 ਬਲਾਕਾਂ ਦਾ ਚਾਰਜ ਆ ਉਹਨਾਂ ਕੋਲੇ। ਤੇ ਜੇ ਸਾਡਾ ਹੱਲ ਨਾ ਹੋਇਆ ਫਿਰ ਚਾਹੇ ਅਸੀਂ ਲੁਧਿਆਣੇ ਜਾਂ ਸਮਰਾਲੇ ਚੰਡੀਗੜ੍ਹ ਰੋਡ ਜਾਮ ਕਰੀਏ, ਫਿਰ ਅਸੀਂ ਕੋਈ ਵੱਡਾ ਹੀ ਫੈਸਲਾ ਲਵਾਂਗੇ। ਇੱਕ ਹਫ਼ਤਾ ਅਸੀਂ ਵੇਟ ਕਰਾਂਗੇ। ਤੇ ਇਹੀ ਸਾਡਾ ਅੱਜ ਦੇ ਮੀਟਿੰਗ ਦਾ ਜਿਹੜਾ ਸੀਗਾ ਏਜੰਡਾ ਵੀ ਅਸੀਂ ਇੱਕ ਸਰਕਾਰ ਨੂੰ ਤੇ ਸਾਡੇ ਦਫ਼ਤਰ ਵਾਲਿਆਂ ਨੂੰ ਇਹ ਅਲਟੀਮੇਟਮ ਦੇਣਾ ਚਾਹੁੰਦੇ ਸੀਗੇ ਵੀ ਭਾਈ ਅਸੀਂ ਇੱਕ ਹਫ਼ਤਾ ਵੇਟ ਕਰਾਂਗੇ, ਇਸ ਤੋਂ ਜ਼ਿਆਦਾ ਅਸੀਂ ਵੇਟ ਨਹੀਂ ਕਰ ਸਕਦੇ। ਬਸ ਇੰਨਾ ਕਹਿੰਦੀ ਹੋਈ ਜਿੱਤ ਲੜਦੇ ਲੋਕਾਂ ਦੀ।
ਕਿੰਨੇ ਕੁ ਵਰਕਰ ਨੇ ਤੁਹਾਡੇ ਟੋਟਲ ਜਿਨ੍ਹਾਂ ਦੀ ਸੈਲਰੀ ਹਜੇ ਪੈਂਡਿੰਗ ਪਈ ਆ ਟੋਟਲ ਜੇ ਗੱਲ ਕਰੀਏ?
ਸਾਰੇ ਜਿੰਨੇ ਵੀ ਸਾਡੇ ਹੁਣ ਹੈਗੇ 141 ਸੈਂਟਰ ਨੇ, ਜਿਨ੍ਹਾਂ ਚੋਂ ਮੈਨੂੰ ਲੱਗਦਾ ਵੀ ਇੱਕ ਦੋ ਕੀ ਸੈਂਟਰ ਖਾਲੀ ਨੇ ਤੇ ਇੰਨੀਆਂ ਕੁਛ 10 ਕੁ ਮਿੰਨੀ ਨੇ ਤੇ 130 ਵਰਕ ਹੈਲਪਰਾਂ ਹੋਣਗੀਆਂ ਤੇ 250 ਤੋਂ ਉੱਪਰ ਨੇ ਵਰਕਰ ਹੈਲਪਰ। ਦੇ ਵਿੱਚ ਤਾਂ ਸਾਡੀਆਂ ਹੈਲਪਰ ਭੈਣਾਂ ਵਿਚਾਰੀਆਂ ਸਾਨੂੰ ਇੰਨਾ ਫੋਨ ਕਰਦੀਆਂ ਨੇ, ਅਗਲੇ ਕਹਿੰਦੇ ਅਸੀਂ ਤਾਂ ਐਡਵਾਂਸ 'ਚ ਹੀ ਇਹ ਆਪਣੀ ਤਨਖਾਹ ਖਰਚੀ ਬੈਠੇ ਹੁੰਦੇ ਆ, ਵੀ ਆਸ ਹੁੰਦੀ ਆ ਵੀ ਇੰਨੀ ਤਰੀਕ ਨੂੰ ਤਨਖਾਹ ਆ ਜਾਣੀ ਆ ਤੇ ਚਲੋ ਅਸੀਂ ਆਪਣਾ ਉਹ ਕਰ ਲਾਂਗੇ, ਵੀ ਆ ਦੁੱਧ ਦੇ ਪੈਸੇ ਦੇਣੇ ਆ, ਕਿਸੇ ਨੇ ਕੋਈ ਕਮੇਟੀ ਪਾਈ ਆ। ਤੇ ਘਰ ਵਰਕਰਾਂ ਵੀ ਹੈਗੀਆਂ ਨੇ, ਇਕੱਲੀਆਂ ਹੈਲਪਰਾਂ ਕਿਉਂ ਕਹਾਂਗੇ, ਵਰਕਰਾਂ ਸਾਨੂੰ ਸਾਰਿਆਂ ਨੂੰ ਵੀ ਆਸ ਹੁੰਦੀ ਆ, ਪਰ ਹੁਣ ਆਸਾਂ ਦੇ ਪਾਣੀ ਫਿਰਦਾ ਜਿਹਾ ਜਾਂਦਾ ਆ ਸਾਰਿਆਂ ਦੇ। ਤੇ ਉਮੀਦ ਤਾਂ ਕੀਤੀ ਸੀਗੀ, ਬਸ 31 ਮਾਰਚ ਸਾਨੂੰ ਰੋਜ਼ ਲਟਕਾਇਆ ਗਿਆ ਵੀ 31 ਮਾਰਚ ਤੱਕ ਤੁਹਾਡਾ ਹੋ ਜਾਣਾ। ਅਸੀਂ ਇੱਕ ਤਿੰਨ ਛੁੱਟੀਆਂ ਸੀਗੀਆਂ ਸਾਨੂੰ ਹੋਲੀ ਵਾਲੀਆਂ, ਅਸੀਂ ਉਹ ਤਿੰਨਾਂ ਛੁੱਟੀਆਂ ਦੇ ਵਿੱਚ ਵੀ ਟਿਕੇ ਨਹੀਂ। ਅਸੀਂ ਆਪਣਾ ਸਾਰਾ ਰਿਕਾਰਡ ਇਹਨਾਂ ਨੂੰ ਰਿਪੋਰਟਾਂ ਬਣਾ ਬਣਾ ਕੇ ਦਫ਼ਤਰ ਦੇ ਕੇ ਗਏ ਹਾਂ ਵੀ ਚਲੋ ਸਾਡੇ ਜਿਹੜੇ ਇਹ ਪੋਸ਼ਣ ਅਭਿਆਨ ਦੇ ਪੈਸੇ ਨੇ ਵੀ ਉਹ ਪੈ ਜਾਣਗੇ, ਚਲੋ 2 ਸਾਲ ਦੇ ਰੁਕੇ ਹੋਏ ਨੇ, ਜੇ 1 ਸਾਲ ਦੇ ਵੀ ਪਾ ਦੇਣ ਤਾਂ ਵੀ ਬਹੁਤ ਆ।
ਪਰ ਜਦੋਂ ਨਾ ਹੀ ਕੋਈ ਹੱਲ ਹੋਇਆ, ਸਾਨੂੰ ਅੱਕ ਕੇ ਫਿਰ ਦੁਖੀ ਹੋ ਕੇ ਇਹ ਫੈਸਲਾ ਲੈਣਾ ਪਿਆ ਆ।
ਜਦੋਂ ਸੀਡੀਪੀਓ ਸਾਹਿਬ ਨੇ ਚਾਰਜ ਸਾਂਭਿਆ ਕਿ ਉਰੇ ਮਾਛੀਵਾੜੇ ਦੇ ਵਿੱਚ ਜਦੋਂ ਵਾਧੂ ਚਾਰਜ ਉਹਨਾਂ ਨੂੰ ਮਿਲਿਆ, ਇੱਕ ਵਾਰ ਵੀ ਉਹ ਨਹੀਂ ਆਏ?
ਨਹੀਂ, ਮਾਛੀਵਾੜੇ ਨਹੀਂ ਆਏ, ਸਮਰਾਲੇ ਜ਼ਰੂਰ ਆਏ ਨੇ ਉਹ, ਮਾਛੀਵਾੜੇ ਨਹੀਂ ਆਏ। ਮਾਛੀਵਾੜੇ ਨੂੰ ਤਾਂ ਬਸ ਫੋਨ ਕਰ ਦਿੰਦੇ ਨੇ, ਤੁਸੀਂ ਆਪਣਾ ਕੰਮ ਤਿਆਰ ਰੱਖੋ ਵੀ ਅਸੀਂ ਆਵਾਂਗੇ, ਪਰ ਉਹ ਆਏ ਨਹੀਂ, ਇੱਕ ਵਾਰ ਵੀ ਨਹੀਂ ਆਏ।
ਉਦੋਂ ਤੁਹਾਡੀ ਗੱਲ ਹੋਈ ਉਹਨਾਂ ਨਾਲ ਜਦੋਂ ਸਮਰਾਲੇ ਮਿਲੇ ਤੁਹਾਨੂੰ?
ਨਹੀਂ, ਸਾਨੂੰ ਨਹੀਂ ਮਿਲੇ ਹੈਗੇ। ਸਾਨੂੰ ਸੁਪਰਵਾਈਜ਼ਰਾਂ ਨੇ ਉੱਥੋਂ ਦੱਸਿਆ, ਸਮਰਾਲੇ ਵਾਲਿਆਂ ਨੇ, ਜਿਹੜੇ ਪਹਿਲਾਂ ਉੱਥੇ ਇੱਥੇ ਹੁੰਦੇ ਸੀ ਸੁਪਰਵਾਈਜ਼ਰ, ਉਹਨਾਂ ਨਾਲ ਸਾਡੀ ਗੱਲ ਹੁੰਦੀ ਰਹਿੰਦੀ ਆ ਵੀ ਆਏ ਨੇ, ਸ਼ਾਮ ਨੂੰ 6 ਵਜੇ ਤੱਕ ਬੈਠੇ ਰਹੇ ਨੇ। ਤੇ ਇੱਥੋਂ ਸਾਡੀ ਕਲਰਕ ਉੱਥੇ ਬੁਲਾਏ ਹੋਏ ਸੀ ਉਹਨਾਂ ਨੇ, ਜਿਹੜੇ ਸਾਡੇ ਇੱਥੇ ਸਾਡੀ ਤਨਖਾਹ ਦੇ ਬਿੱਲ ਬਣਾਉਂਦੇ ਆ ਨਾ, ਉਹਨਾਂ ਨੂੰ ਸਮਰਾਲੇ ਬੁਲਾ ਲਿਆ ਸੀ। ਉਹਨਾਂ ਨੂੰ ਸਾਰਾ ਸਮਝਾਤਾ ਵੀ ਤੁਸੀਂ ਬਿੱਲ ਤਿਆਰ ਰੱਖੋ, ਤੇ ਪਰ ਇੱਥੇ ਨਹੀਂ ਆਏ।
ਕਿੰਨਾ ਕੁ ਪੈਸਾ ਤੁਹਾਡਾ ਖੜਾ ਹੈ ਹਜੇ ਸਰਕਾਰ ਵੱਲ ਜੇ ਦੇਖੀਏ ਤਾਂ ਕਿਹੜੀ ਕਿਹੜੀ ਚੀਜ਼ ਦਾ ਪੈਸਾ ਬਕਾਇਆ ਹੈ?
ਦੇਖੋ ਜੀ, ਸਾਡੀ ਤਾਂ ਇੱਕ ਸੈਲਰੀ ਹੋਈ, ਮਾਣ ਭੱਤਾ ਜਿਹੜਾ ਮਹੀਨੇ ਦਾ ਹੁੰਦਾ, ਤੇ ਦੂਸਰਾ ਸਾਡੇ ਭਾਰਤ ਪ੍ਰਧਾਨ ਮੰਤਰੀ ਮਾਤਰ ਬੰਦਨਾ ਯੋਜਨਾ, ਉਹਦੇ ਪੈਸੇ ਖੜੇ ਨੇ ਜੀ, ਉਹ 18 19 ਤੋਂ, ਤੇ ਉਸ ਤੋਂ ਬਾਅਦ ਬਾਲਣ ਦੇ ਪੈਸੇ ਜੀ, ਤੇ ਇੱਕ ਸਾਡਾ ਜਿਹੜਾ ਟੀਏਡੀਏ ਹੁੰਦਾ ਜੀ, ਜਿਹੜਾ ਮੀਟਿੰਗ ਤੇ ਜਾਂਦੇ ਹਾਂ ਅਸੀਂ, ਇਹ ਸਾਰੇ ਸਾਡੇ ਪੈਸੇ ਖੜੇ ਨੇ ਜੀ। ਤੇ ਸਾਨੂੰ ਹੁਣ ਸੁਪਰਵਾਈਜ਼ਰ ਵੀ ਕਹਿ ਰਹੇ ਨੇ, ਕਹਿੰਦੇ ਵੀ ਜੇ ਨਾ 31 ਤਰੀਕ ਤੱਕ ਹੋਇਆ ਫਿਰ ਤੁਹਾਡੇ ਜਿਹੜੇ ਬਜਟ ਹੈ ਵਾਪਸ ਮੁੜ ਜੂਗਾ। ਇਸ ਕਰਕੇ ਅਸੀਂ ਹੁਣ ਅੱਜ ਆਪਣੇ ਮੇਨ ਮੇਨ ਮੈਂਬਰ ਇਕੱਠੇ ਹੋਏ ਹਾਂ ਤਾਂ ਕਿ ਅਸੀਂ ਆਪਣਾ ਕੋਈ ਸਲਾਹ ਮਸ਼ਵਰਾ ਕਰ ਸਕੀਏ, ਤੇ ਅਸੀਂ ਅੱਜ ਉਹਨਾਂ ਨੂੰ ਹੁਣ ਇਹ ਅਲਟੀਮੇਟਮ ਦੇਣਾ ਲਿਖ ਕੇ ਵੀ ਅਸੀਂ ਫਿਰ ਨਹੀਂ ਤਾਂ ਤੁਹਾਡਾ ਵੋਟਾਂ ਦਾ ਆਪਣੇ ਰਿਪੋਰਟਾਂ ਦਾ ਬਾਈਕਾਟ ਕਰ ਦੇਣਾ। ਜੇ ਕੋਈ ਨਾ ਹੱਲ ਹੋਇਆ ਫਿਰ ਵੀ, ਤਾਂ ਫਿਰ ਅਸੀਂ ਇਦੋਂ ਵੀ ਜ਼ੋਰਦਾਰ ਸੰਘਰਸ਼ ਸ਼ੁਰੂ ਕਰਾਂਗੇ ਜੀ।
ਸਰ, ਪੀਓ ਸਰ ਬੋਲ ਰਹੇ ਸੀਗੇ? ਸਰ, ਮੈਂ ਦੀਪਕ ਗੱਲ ਕਰ ਰਿਹਾ ਸੀ Machhiwara ਸਾਹਿਬ ਤੋਂ, D5 news channel ਤੋਂ। ਸਰ, ਇੱਕ ਇਨਫੋਰਮੇਸ਼ਨ ਲੈਣੀ ਸੀ ਤੁਹਾਡੇ ਤੋਂ, ਜਾਣਕਾਰੀ। ਇੱਕ ਨਾ ਇੱਥੇ ਮਾਛੀਵਾੜੇ ਪ੍ਰੋਟੈਸਟ ਕੀਤਾ ਸੀ ਆਂਗਣਵਾੜੀ ਵਰਕਰਾਂ ਨੇ ਆਪਣੀ ਸੈਲਰੀ ਤੇ ਮਾਂ ਭੱਤਿਆਂ ਨੂੰ ਲੈ ਕੇ। ਸਰ, ਉਹਦੇ ਬਾਰੇ ਤੁਹਾਡਾ ਪੱਖ ਲੈਣਾ ਸੀਗਾ ਕਿ ਜਿਹੜੀ ਸੈਲਰੀ ਆ ਉਹਨਾਂ ਦੀ, ਕੀ ਇਸ਼ੂ ਹੈ ਸਰ ਸੈਲਰੀ ਦਾ?
ਸੈਲਰੀ ਤਾਂ ਵੈਸੇ ਭੇਜੀ ਹੋਈ ਆ। ਦੂਸਰੀ ਗੱਲ, ਇਹਦੇ ਵਿੱਚ ਹੁਣ ਚੋਣ ਜਾਬਤੇ ਕਰਕੇ ਨਾ ਇਹ ਜਿਹੜੀਆਂ ਤੈਨਾਤੀਆਂ ਤੇ ਬਦਲੀਆਂ ਹੁੰਦੀਆਂ ਨੇ, ਇਹਨਾਂ ਤੇ ਰੋਕ ਲੱਗ ਜਾਂਦੀ ਹੈ।
ਜੀ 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 ਬਿਲਕੁਲ।
ਉਹ ਚੋਣ ਕਮਿਸ਼ਨ ਦੀ ਪ੍ਰਵਾਨਗੀ ਨਾਲ ਹੀ ਇੱਥੇ ਨਵੇਂ ਅਫਸਰ ਦੀ ਤੈਨਾਤੀ ਹੋਈ ਸੀ। ਜਿਹੜੇ ਪਹਿਲਾਂ ਸੀਗੇ ਅਫਸਰ, ਜਿਹਨਾਂ ਕੋਲ ਚਾਰਜ ਸੀਗਾ, ਉਹ ਇੱਕਦਮ ਰਿਟਾਇਰਮੈਂਟ ਲੈ ਗਏ, ਉਹਦੇ ਕਰਕੇ ਦਿੱਕਤ ਆ ਗਈ।
ਜੀ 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 ਜੀ।
ਟੈਕਨੀਕਲ ਇਸ਼ੂ। ਹਾਂ ਹਾਂ।
ਜਿਹੜਾ ਨਵਾਂ ਸਰ ਕਿਸੇ ਨੂੰ ਅਹੁਦਾ ਨਹੀਂ ਦਿੱਤਾ ਗਿਆ ਹਜੇ ਸੀਡੀਪੀਓ ਦਾ Machhiwara ਸਾਹਿਬ?
ਹਾਂ, ਫਿਲਹਾਲ ਨਹੀਂ ਹੈ। ਉਹ ਚੋਣ ਕਮਿਸ਼ਨ ਦੀ ਪ੍ਰਵਾਨਗੀ ਨਾਲ ਆਉਂਦਾ ਹੁੰਦਾ, ਉਹ ਆ ਜਾਏਗਾ।
ਜੀ ਜੀ ਜੀ
ਉਹ ਆਉਣ ਨਾਲ ਬਸ ਇਹਨਾਂ ਦਾ ਹੋ ਜਾਏਗਾ ਮਸਲਾ।
ਜੀ ਜੀ ਜਿਸ ਤਰ੍ਹਾਂ ਹੀ
ਇਕੱਲਾ ਇਹ ਨਹੀਂ ਹੈ, ਹੋਰ ਵੀ ਸਾਰੇ ਬਹੁਤ ਕੰਮ ਹੁੰਦੇ ਨੇ ਦਫ਼ਤਰਾਂ ਦੇ ਇਹ ਤੋਂ ਇਲਾਵਾ।
ਜੀ ਜੀ ਜਿਸ ਤਰ੍ਹਾਂ ਹੀ ਅਹੁਦਾ ਆ ਜਾਊਗਾ ਤਾਂ ਇਹਨਾਂ ਦਾ ਜਿਹੜਾ ਇਸ਼ੂ ਹੈ ਉਹ ਸੋਲਵ ਹੋ ਜਾਊਗਾ ਨਾ?
ਹਾਂ ਹਾਂ, ਬਿਲਕੁਲ।
ਠੀਕ ਹੈ ਸਰ, ਠੀਕ ਹੈ, thank you sir.
Okay.
ਤਾਂ ਬਿਲਕੁਲ ਜੀ, ਅਸੀਂ ਆਂਗਣਵਾੜੀ ਵਰਕਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਸੈਲਰੀ ਹੈ ਉਹ ਨਹੀਂ ਮਿਲੀ। 31 ਮਾਰਚ ਤੋਂ ਬਾਅਦ ਸਾਨੂੰ ਨਹੀਂ ਪਤਾ ਕਿ ਸਾਡੇ ਜਿਹੜੇ ਭੱਤੇ ਰਹਿੰਦੇ ਨੇ ਉਹ ਮਿਲਣਗੇ ਜਾਂ ਨਹੀਂ। ਜਦ ਇਸ ਬਾਬਤ ਅਸੀਂ ਪੀਓ ਸਰ ਨੇ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ, ਉਹਨਾਂ ਦੇ ਨਾਲ ਗੱਲਬਾਤ ਕਰਨਾ ਚਾਹੀ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਚੋਣ ਜਾਬਤਾ ਲੱਗਣ ਦੇ ਕਾਰਨ ਜਿਹੜੀਆਂ ਬਦਲੀਆਂ ਨੇ ਉਹ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਨੇ। ਜਦੋਂ ਚੋਣ ਜਾਬਤਾ ਲੱਗ ਜਾਂਦਾ ਤਾਂ ਕੋਈ ਵੀ ਜਿਹੜੀ ਬਦਲੀ ਹੈ ਉਹ ਸਰਕਾਰ ਨਹੀਂ ਕਰ ਸਕਦੀ।
ਇੱਕ ਰੂਲ ਰੈਗੂਲੇਸ਼ਨ ਹੁੰਦਾ ਹੈ, ਚੋਣ ਕਮਿਸ਼ਨ ਦੀ ਮਨਜ਼ੂਰੀ ਲੈਣੀ ਜਿਹੜੀ ਹੈ ਜ਼ਰੂਰੀ ਹੋ ਜਾਂਦੀ ਹੈ। ਚੋਣ ਕਮਿਸ਼ਨ ਹੀ ਬਦਲੀ ਕਰ ਸਕਦਾ ਹੈ, ਚੋਣ ਕਮਿਸ਼ਨ ਹੀ ਕਿਸੇ ਅਹੁਦੇ ਦੇ ਉੱਤੇ ਕਿਸੇ ਨੂੰ ਵੀ ਤਾਇਨਾਤ ਕਰ ਸਕਦਾ ਹੈ, ਜਿਸ ਕਰਕੇ ਉਹਨਾਂ ਦਾ CDPO ਦਾ ਜਿਹੜਾ ਚਾਰਜ ਹੈ Machhiwara ਸਾਹਿਬ ਦਾ, ਉਹ ਕਿਸੇ ਨੂੰ ਨਹੀਂ ਦਿੱਤਾ ਗਿਆ, ਜਿਸ ਕਰਕੇ ਇਹਨਾਂ ਦੀਆਂ ਜਿਹੜੀਆਂ ਪੈਂਡਿੰਗ ਪੈਸਾ ਹੈ, ਖਰਚਾ ਕਹਿ ਸਕਦੇ ਹਾਂ, ਤਨਖਾਹਾਂ ਨੇ ਜਾਂ ਹੋਰ ਖਰਚੇ ਨੇ, ਉਹ ਨਹੀਂ ਪੈ ਰਹੇ ਹੋਏ ਹੈਗੇ ਨੇ। ਉਹਨਾਂ ਦਾ ਇਹ ਵੀ ਕਹਿਣਾ ਕਿ ਜਿਸ ਤਰ੍ਹਾਂ ਹੀ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਜਾਣਗੀਆਂ, ਕਿਸੇ ਨਵੇਂ CDPO ਨੂੰ ਅਹੁਦਾ ਜਾਂ ਚਾਰਜ ਜਿਹੜਾ ਹੈ Machhiwara ਸਾਹਿਬ ਦਾ ਉਹ ਦੇ ਦਿੱਤਾ ਜਾਊਗਾ, ਉਸ ਤੋਂ ਬਾਅਦ ਜਿਹੜਾ ਸਾਰਾ ਕੁਝ ਹੈ ਉਹ ਸੈੱਟ ਹੋ ਜਾਊਗਾ, ਉਹਨਾਂ ਦੀਆਂ ਤਨਖਾਹਾਂ ਵੀ ਪੈ ਜਾਣਗੀਆਂ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।